पहलगाम में हुए आतंकवादी हमले के खिलाफ हुए ऑपरेशन सिंदूर को सफलतापूर्वक अंजाम देने वाले सैनिकों के सम्मान में भाजपा की ओर से तिरंगा यात्रा निकाली गई। कैमरामैन सतबीर सिंह के साथ AMAR JWALA के संपादक राजकुमार साथी की रिपोर्ट।
ਸਿਲਾ ਜਿਹੜਾ ਅੱਜ ਹਰ ਸ਼ਹਿਰ ਵਾਸੀ, ਭਾਰਤ ਵਾਸੀ ਉਹਨਾਂ ਫੌਜੀ ਜਵਾਨਾਂ ਦੇ ਸਮਰਥਨ 'ਚ ਉਹਨਾਂ ਨੂੰ ਇਹ ਦੱਸਣ ਲਈ ਭਾਰਤ ਦਾ ਇੱਕ ਇੱਕ ਬੱਚਾ, ਵੱਡਾ, ਬਜ਼ੁਰਗ, ਮਾਤਾ, ਭੈਣ ਉਹਨਾਂ ਦੇ ਨਾਲ ਖੜੇ ਨੇ। ਇਹ ਤਿਰੰਗਾ ਯਾਤਰਾ ਦੇ ਰਾਹੀਂ ਉਹਨਾਂ ਨੂੰ ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਬਾਰਡਰ ਲੜ ਰਹੇ ਹੋ, ਜਿੱਥੇ ਇੱਕ ਇੱਕ ਦੇਸ਼ ਦੀ ਡਿਊਟੀ ਲੜੂ, ਉਹ ਆਪਣੇ ਦੇਸ਼ ਨਾਲ ਨਾਲ ਕੇ ਲੜਨ ਲਈ ਤਿਆਰ ਹੈ।
ਭਾਰਤ ਮਾਤਾ ਕੀ ਜੈ। ਅਹ ਜਿਸ ਤਰ੍ਹਾਂ ਕਿ ਤੁਸੀਂ ਦੇਖਿਆ, ਪਿਛਲੇ ਕੁਝ ਦਿਨਾਂ ਦੇ ਵਿੱਚ ਪਾਕਿਸਤਾਨ ਨੇ ਭਾਰਤ ਤੇ ਜੋ ਘਿਨਾਉਣੀ ਹਰਕਤ ਕੀਤੀ, ਉਹਦੀ ਸਾਰਿਆਂ ਨੇ ਬੜੀ ਨਿੰਦਾ ਕੀਤੀ ਔਰ ਅੱਜ ਉਹਦੇ ਉਪਲਕਸ਼ ਜਿਹੜੇ ਉੱਥੇ ਲੜ ਰਹੇ ਸਾਡੇ ਭਾਰਤੀ ਸੈਨਿਕ, ਜਿਨ੍ਹਾਂ ਨੇ ਅੱਜ ਇਹ ਕਾਮਯਾਬੀ ਹਾਸਲ ਕੀਤੀ ਹੈ, ਉਸ ਅੱਗੇ ਅੱਜ ਇੱਥੇ ਅਹ, ਸਾਡੀ ਤਿਰੰਗਾ ਯਾਤਰਾ ਜੋ ਕਿ ਘੁਮਾਰ ਮੰਡੀ ਵੱਲੋਂ ਆਪਣਾ ਇੱਥੇ ਕੱਢੀ ਗਈ। ਅਸੀਂ ਘੁਮਾਰ ਮੰਡੀ ਦੇ ਜਿੰਨੇ ਵੀ ਦੁਕਾਨਦਾਰ, ਜਿੰਨੇ ਵੀ ਸਾਡੇ ਭਾਈ ਜੋ ਦੇਸ਼ ਭਗਤ ਹੈ, ਉਹਨਾਂ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ। ਉਹਨਾਂ ਨੇ ਇਸ ਯਾਤਰਾ ਦੇ ਵਿੱਚ ਪਹੁੰਚ ਕੇ ਜਿੰਨੇ ਵੀ ਸਾਡੇ ਇੱਥੇ ਐਸੋਸੀਏਸ਼ਨ ਵਾਲੇ, ਘੁਮਾਰ ਮੰਡੀ ਮਾਰਕੀਟ ਐਸੋਸੀਏਸ਼ਨ ਵਾਲੇ, ਉਹਨਾਂ ਸਾਰਿਆਂ ਦਾ ਧੰਨਵਾਦ, ਜਿਨ੍ਹਾਂ ਨੇ ਤੇ ਫੁੱਲਾਂ ਦੀ ਵਰਖਾ ਕਰਕੇ ਅੱਜ ਜੋ ਦੇਸ਼ ਦੇ ਪ੍ਰਤੀ ਆਪਣਾ ਪਿਆਰ ਜਤਾਇਆ ਔਰ ਫੁੱਲਾਂ ਦੀ ਵਰਖਾ ਕਰਕੇ ਇਸ ਤਿਰੰਗਾ ਯਾਤਰਾ ਦਾ ਸਵਾਗਤ ਕੀਤਾ।
ਇਹ ਜਿਹੜੀ ਤਿਰੰਗਾ ਯਾਤਰਾ ਕੱਢੀ ਗਈ ਹੈ, ਇਹ ਆਪਣੇ ਬਾਰਡਰ ਤੇ ਜਿਹੜੇ ਅ, ਵੀਰ ਜਵਾਨ ਹੈ, ਉਹਨਾਂ ਨੂੰ ਉਹਨਾਂ ਦੇ ਸਨਮਾਨ ਵਿੱਚ ਕੱਢੀ ਗਈ ਹੈ, ਕਿਉਂਕਿ ਉਹਨਾਂ ਨੇ ਹੀ ਬ- ਪਹਿਲਗਾਮ ਦੇ ਵਿੱਚ ਜਿਹੜੇ ਉਹ ਆਪਣੇ ਨਿਰਦੋਸ਼ ਮਾਰੇ ਗਏ ਸੀਗੇ, ਉਹਨਾਂ ਦਾ ਬਦਲਾ ਆਪਰੇਸ਼ਨ ਸਿੰਦੂਰ ਦੇ ਤਹਿਤ ਲਿੱਤਾ ਹੈ। ਅਸੀਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਜੇ ਅੱਜ ਸਾਡੇ ਬਾਰਡਰ ਤੇ ਸਾਡੇ ਵੀਰ ਸੈਨਿਕ ਤੈਨਾਤ ਨੇ, ਤਾਂ ਹੀ ਅੱਜ ਅਸੀਂ ਸੁਰੱਖਿਅਤ ਹਾਂ ਔਰ ਅ, ਨੀਂਦ ਚੈਨ ਦੀ ਸੋ ਸਕਦੇ ਹਾਂ।
ਨੈਕਸਟ ਸਟੈਪ ਅਸੀਂ ਯਾਨੀ ਇਹੀ ਹੈ ਜੀ, ਯਾਨੀ ਅਗਰ ਉਹ ਗੋਲੀ ਚਲਾਏਗੀ ਚਲਾਊਗੇ ਤਾਂ ਸਾਡੇ ਯਾਨੀ ਮੋਦੀ ਸਾਹਿਬ ਨੇ ਇਹੀ ਕਿਹਾ, ਅਸੀਂ ਗੋਲਾ ਸਿੱਟਾਂਗੇ ਜੀ। ਠੀਕ ਹੈ ਜੀ। ਉਹ ਇੱਕ ਇੱਕ ਜਿਹੜਾ ਸਿੰਧੂ ਸਮਝੌਤਾ ਜੀ, ਉਹ ਬਿਲਕੁਲ ਹੀ ਬੰਦ ਕਰ ਦਿੱਤਾ ਗਿਆ, ਜਿਹੜਾ ਇੰਨੇ ਸਾਲਾਂ ਤੋਂ ਅਸੀਂ ਇੱਕ ਪਾਣੀ ਦੇ ਰਹੇ ਹਾਂ ਉਹਨਾਂ ਨੂੰ, ਉੱਤੋਂ ਦੀ ਅਸੀਂ ਯਾਨੀ ਗੋਲੀਆਂ ਖਾਈਏ, ਉੱਤੋਂ ਦੀ ਸਾਡੇ ਯਾਨੀ ਨਜਾਇਜ਼ ਯਾਨੀ ਮਤਲਬ ਸਾਡੇ ਅੰਦਰ ਅਮਨ ਸ਼ਾਂਤੀ ਦੇ ਨਾਲ ਯਾਨੀ ਅਸੀਂ ਯਾਨੀ ਕਸ਼ਮੀਰ ਘੁੰਮਦੇ ਆ, ਸ਼੍ਰੀਨਗਰ ਘੁੰਮਦੇ ਆ। ਹਾਂਜੀ, ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਦੇਣਾ ਚਾਹੁੰਦਾ ਜੀ, ਉਹਨਾਂ ਨੂੰ ਤਾਂ ਅਸੀਂ ਕੀ ਹੋਇਆ ਜੋ ਤੇ ਸਾਡੇ ਵੀ ਦਿਨ ਰਾਤ ਪ੍ਰਹਿਰੀ ਹੈ ਜੀ। ਉਹਦਾ ਸਾਡੇ ਦੇਸ਼ ਦੇ ਲਈ ਜੋ ਜਜ਼ਬਾ ਸਾਡੇ ਦੇਸ਼ ਦੇ ਸੈਨਿਕਾਂ ਦੇ ਵਿੱਚ ਹੈ, ਉਹ ਜਿੰਨੇ ਚਾਈਨਾ ਦੇ ਸੈਨਿਕ ਤੇ ਪਾਕਿਸਤਾਨ ਦੇ ਸੈਨਿਕ ਨਹੀਂ ਸਮਝ ਸਕਦੇ। ਜਿੰਨਾ ਦੇਸ਼ ਦੇ ਸਾਡੇ ਅੰਦਰ ਜਜ਼ਬਾ ਹੈ ਨਾ, ਇੱਕ ਇੱਕ ਸੈਨਿਕ ਦੇ ਅੰਦਰ ਪੂਰਾ ਜਜ਼ਬਾ ਭਰਿਆ ਹੈ, ਜਿਹਦੇ ਕਰਕੇ ਅਸੀਂ ਯਾਨੀ ਆਹ ਜਿੱਤ ਯਾਨੀ ਪ੍ਰਾਪਤ ਕੀਤੀ ਹੈ। ਉੱਥੇ ਗਿਆਰਾਂ ਦੇ ਗਿਆਰਾਂ ਹਵਾਈ ਅੱਡਿਆਂ ਤੇ ਪੂਰਾ ਸਮੂਹ ਸਰਵਨਾਸ਼ ਕੀਤਾ ਜੀ। ਔਰ ਅੱਗੇ ਵੀ ਸਾਡੇ ਸੈਨਿਕ ਤਿਆਰ ਬੈਠੇ ਆ ਪੂਰੇ। ਅਗਰ ਯਾਨੀ ਇਹ ਕੋਈ ਐਕਸ਼ਨ ਲੈਂਦੇ ਆ, ਪਾਕਿਸਤਾਨ ਨਹੀਂ ਸੁਧਰੂਗਾ ਤਾਂ ਬਰਾਬਰ ਤੇ ਸਟ੍ਰਾਈਕ ਕੀਤੀ ਜਾਏਗੀ ਜੇ। ਇਹ ਨਪੁੰਸਕ ਆਤੰਕਵਾਦ ਦਾ ਪੂਰਾ ਜਵਾਬ ਦਿੱਤਾ ਜਾਊਗਾ। ਇਹ ਜਿਹੜੀ ਕੱਟੜਤਾ ਹੈਗੀ ਹੈ, ਜਿਹੜੀ ਇਹ ਇੰਨੀ ਕੱਟੜਤਾ, ਜਿਹੜੇ ਕਹਿੰਦੇ ਆਪਣੇ ਸਫਾ ਨੰਬਰ ਪੰਜ 'ਚ ਲਿਖ ਰਹੇ ਜੀ ਅਸੀਂ ਇਹ ਘਾਤ ਲਾ ਕੇ ਮਾਰਨਾ, ਇਹ ਕੀ ਮਤਲਬ ਹੈ ਜੀ? ਅਸੀਂ ਘਾਤ ਲਾ ਕੇ ਮਾਰਨਾ ਹੈ, ਹਰ ਇੱਕ ਨੂੰ ਸਾਹਮਣੇ ਨਹੀਂ ਲੜਨਾ। ਨਪੁੰਸਕਤਾ ਆਤੰਕਵਾਦ ਦੇ ਅੰਦਰ ਕੁੱਟ-ਕੁੱਟ ਕੇ ਭਰੀ ਹੋਈ ਹੈ। ਇਹ ਨਪੁੰਸਕ ਆਤੰਕਵਾਦ ਦਾ ਦੀ ਐਂਡ ਹੋਣਾ ਚਾਹੀਦਾ ਹੈ। ਹੁਣ ਬਿਲਕੁਲ ਸਾਰੇ ਮੁਲਕਾਂ ਨੇ ਮੋਦੀ ਸਾਹਿਬ ਦੇ ਨਾਲ, ਪੂਰਾ ਵਰਲਡ ਹੈ ਜੀ, ਕੁਝ ਦੋ ਤਿੰਨ ਯਾਨੀ ਮੁਲਕ ਹੈਗੇ ਜਿਹੜੇ ਨਹੀਂ ਹੈਗੇ, ਠੀਕ ਹੈ ਜੀ, ਬਾਕੀ ਪੂਰਾ ਵਰਲਡ ਮੋਦੀ ਸਾਹਿਬ ਦੇ ਨਾਲ ਹੈ। ਹੁਣ ਇਹ ਕੱਟੜਤਾ ਦਾ ਸਮੂਹ ਸਮੂਹ ਸੱਤਿਆਨਾਸ਼ ਹੋਏਗਾ ਜੀ।
ਤੋਂ ਪਹਿਲਗਾਮ ਦੇ ਵਿੱਚ ਜਿਸ ਤਰੀਕੇ ਦੇ ਨਾਲ ਅੱਤਵਾਦੀਆਂ ਨੇ, ਪਾਕਿਸਤਾਨ ਦੇ ਅੱਤਵਾਦੀਆਂ ਨੇ ਸਾਡੀਆਂ ਭੈਣਾਂ ਦੇ ਸੰਦੂਰ ਉਜਾੜੇ ਔਰ ਉਸੇ ਦਿਨ ਹੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਕਿਹਾ ਸੀ ਕਿ ਜਿਨ੍ਹਾਂ ਲੋਕਾਂ ਨੇ ਸਾਡੇ ਭੈਣਾਂ ਦੇ ਸੰਦੂਰ ਉਜਾੜੇ ਨੇ, ਉਹਨਾਂ ਨੂੰ ਜਵਾਬ ਦਿੱਤਾ ਜਾਏਗਾ। ਔਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਪਾਕਿਸਤਾਨ ਦੇ ਇੱਕ ਸੌ ਵੀਹ ਕਿਲੋਮੀਟਰ, ਇੱਕ ਸੌ ਚਾਲੀ ਕਿਲੋਮੀਟਰ ਅੰਦਰ ਵੜ ਕੇ ਉਹਨਾਂ ਦੇ ਅੱਡਿਆਂ ਦੇ ਜਿੱਥੇ ਅੱਤਵਾਦੀ ਸੀ, ਹਮਲਾ ਕਰਕੇ ਤਬਾਹ ਕਰਕੇ ਰੱਖਤਾ। ਉਹਨਾਂ ਦੇ ਸੌ ਤੋਂ ਵੱਧ ਜਿਹੜੇ ਨੇ ਅੱਤਵਾਦੀ ਮਾਰਤੇ। ਔਰ ਸਾਡੇ ਦੇਸ਼ ਦੀ ਸੈਨਾ ਨੇ ਜਿਸ ਤਰੀਕੇ ਦੇ ਨਾਲ ਹਮਲਾ ਕੀਤਾ, ਪਾਕਿਸਤਾਨ ਨੂੰ ਤਬਾਹ ਵੀ ਕਰਕੇ ਰੱਖਤਾ ਔਰ ਪਾਕਿਸਤਾਨ ਦਾ ਇੱਕ ਵੀ ਨਾਗਰਿਕ ਨੂੰ ਕਿਸੇ ਨੂੰ ਸੱਟ ਨਹੀਂ ਲੱਗੀ। ਇਹ ਇਹ ਸਾਡੇ ਦੇਸ਼ ਦੀ ਵਿਚਾਰਧਾਰਾ। ਔਰ ਉਹਨਾਂ ਲੋਕ, ਮੋਦੀ ਜੀ ਨੇ ਕਿਹਾ ਸੀ ਉਹਨਾਂ ਲੋਕਾਂ ਤੇ ਅਟੈਕ ਕੀਤਾ ਜਾਏਗਾ, ਉਹਨਾਂ ਲੋਕਾਂ ਦੇ ਉਹਨਾਂ ਲੋਕਾਂ ਨੂੰ ਸਬਕ ਸਿਖਾਇਆ ਜਾਏਗਾ ਜਿਨ੍ਹਾਂ ਲੋਕਾਂ ਨੇ ਸਾਡੀਆਂ ਭੈਣਾਂ ਦੇ ਸੰਦੂਰ ਉਜਾੜੇ ਨੇ। ਔਰ ਸਾਡੇ ਦੇਸ਼ ਦੀ ਜਨਤਾ ਨੇ, ਸਾਡੇ ਦੇਸ਼ ਦੇ ਨਾਗਰਿਕ ਨਾਗਰਿਕਾਂ ਨੇ ਔਰ ਸਾਡੇ ਦੇਸ਼ ਦੀ ਸੈਨਿਕਾਂ ਨੇ, ਅਸੀਂ ਨਮਨ ਕਰਨੇ ਉਹਨਾਂ ਸੈਨਿਕਾਂ ਨੂੰ ਜਿਨ੍ਹਾਂ ਨੇ ਦਿਨ ਰਾਤ ਕਰਕੇ ਤਿੰਨਾਂ ਦਿਨਾਂ ਦੇ ਵਿੱਚ ਪਾਕਿਸਤਾਨ ਦੇ ਹੱਥ ਖੜੇ ਕਰਵਾਤੇ।
ਸਰ, ਤੁਰਕੀ ਨੂੰ ਵੀ ਜਵਾਬ ਦਿੱਤਾ ਜਾ ਰਿਹਾ ਜੀ।
ਬਹੁਤ ਜਲਦੀ, ਬਹੁਤ ਜਲਦੀ ਤੁਰਕੀ ਵਰਗੇ ਵੀ ਜਿਹੜੇ ਗੱਦਾਰ ਦੇਸ਼ ਨੇ, ਉਹਨਾਂ ਨੂੰ ਜਲਦੀ ਜਵਾਬ ਦਿੱਤਾ ਜਾਏਗਾ।